ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਅੱਜ ਜ਼ਿਲ੍ਹਾ kapurthala, ਪਿੰਡ ਖਹਿਰਾ ਮਾਝਾ, ਮਨੋਹਰ ਸਿੰਘ ਜੀ ਖਹਿਰਾ, ਸਾਰੀ ਇਹਨਾਂ ਦੀ ਟੀਮ, ਸਾਡਾ ਭਰਾ ਜੱਸਾ, ਸਾਰੀ ਇਹਨਾਂ ਦੇ ਨਾਲ NRI ਭਰਾ, ਜਿਹੜਾ kabaddi ਦਾ ਇੱਕ ਗੜ੍ਹ ਹੈ, ਜਿਨ੍ਹਾਂ ਨੇ ਜਦੋਂ ਦਾ ਮੈਂ kabaddi ਦੇ ਵਿੱਚ 1998-99 ਤੋਂ ਆਇਆ, ਖਹਿਰਾ ਸਾਹਿਬ ਹੋਰੀਂ ਉਦੋਂ ਦੇ ਪ੍ਰਮੋਟਰ ਨੇ, ਜੱਸਾ ਭਰਾ ਵੀ ਨਾਲ ਹੈ। ਤੇ ਅੱਜ ਮੇਜਰ ਲੀਗ kabaddi ਦਾ ਟੂਰਨਾਮੈਂਟ ਸੀ, ਬਹੁਤ ਵਧੀਆ ਡਿਸਿਪਲਿਨ ਦੇ ਨਾਲ ਮੈਚ ਕਰਾਉਂਦੇ ਆ। NRI ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀ ਜਵਾਨੀ ਨੂੰ, kabaddi ਨੂੰ ਸਾਂਭਦੇ ਆ। ਅੱਜ ਇਹ ਜਿਹੜੀ ਪੋਸਟ ਆ ਮੇਰੇ ਕੋਲੇ, ਇਹ ਇੱਕ kabaddi ਦੀ ਕਹਿ ਸਕਦੇ ਆ ਇੱਕ ਦੇਣ ਹੈ। ਜੇ ਪ੍ਰਧਾਨ ਆ ਤਾਂ ਵੀ kabaddi ਕਰਕੇ, ਜੇ ਅੱਜ MLA ਆ, ਸੇਵਾਦਾਰ ਆ ਤਾਂ ਵੀ kabaddi ਕਰਕੇ। ਤੇ ਮੈਂ ਨੌਜਵਾਨ ਸਾਥੀਆਂ ਨੂੰ, ਭਰਾਵਾਂ ਨੂੰ ਬੇਨਤੀ ਅਪੀਲ ਕਰਦਾ ਕਿ ਸਪੋਰਟਸ ਵੱਲ ਜਾਓ, ਕਿਸੇ ਵੀ ਵੱਲ ਜਾਓ, ਇਮਾਨਦਾਰੀ ਦੇ ਨਾਲ ਤੁਸੀਂ ਉਹਦੀ ਸੇਵਾ ਕਰੋਗੇ, ਤੁਹਾਨੂੰ ਕੋਈ ਸਪੋਰਟਸ ਦੁਨੀਆ ਤੇ ਧੋਖਾ ਨਹੀਂ ਦਿੰਦੀ। ਕਿਉਂ? ਜਦੋਂ ਤੁਸੀਂ ਬਿਜ਼ਨਸ ਕਰਦੇ ਹੋ, ਕਾਰੋਬਾਰ ਕਰਦੇ ਹੋ, ਤੁਸੀਂ ਫੇਰ 40 ਸਾਲ ਬਾਅਦ, 45 ਸਾਲ ਬਾਅਦ ਸਿਹਤ ਵੱਲ ਧਿਆਨ ਦਿੰਦੇ ਹੋ। ਇਸ ਤੋਂ ਬਿਹਤਰ ਹੈ ਜਵਾਨੀ ਤੋਂ ਹੀ ਸਿਹਤ ਵੱਲ ਧਿਆਨ ਦਿਓ। ਸਪੋਰਟਸ ਇੱਕ ਭਗਤੀ ਦੇ ਬਰਾਬਰ ਹੈ। ਆਓ ਗਰਾਊਂਡਾਂ 'ਚ ਆਓ, ਇਮਾਨਦਾਰੀ ਨਾਲ ਸਪੋਰਟਸ ਕਰੋ। ਸੋ ਮੈਂ ਖਹਿਰਾ ਨਿਵਾਸੀਆਂ ਨੂੰ, ਜਿਹੜੇ ਸਾਡੇ ਇੱਥੋਂ ਦੇ ਇਲਾਕਾ ਨਿਵਾਸੀ ਨੇ, kabaddi ਨੂੰ ਪਿਆਰ ਕਰਨ ਵਾਲੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਪੰਜਾਬ 'ਚ ਵਰਲਡ kabaddi cup ਦੀ ਘਾਟ ਰੜਕ ਰਹੀ ਹੈ।
ਬਿਲਕੁਲ ਜੀ, ਕੋਸ਼ਿਸ਼ ਕਰਾਂਗੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ, ਉਹਨਾਂ ਦਾ ਦਿਸ਼ਾ ਨਿਰਦੇਸ਼ ਹੋਇਆ ਤੇ ਜ਼ਰੂਰ ਕਰਾਵਾਂਗੇ ਜੀ। ਧੰਨਵਾਦ।
ਆਖਰੀ ਸਵਾਲ ਹੈ ਕਿ ਪੰਜਾਬ ਦੇ ਕੋਲ ਖੇਡ ਮਿਨਿਸਟਰ ਨਹੀਂ ਹੈਗਾ ਔਰ ਕੀ ਕਹਿਣਾ ਚਾਹੋਗੇ?
ਨਹੀਂ, ਮੁੱਖ ਮੰਤਰੀ ਸਾਹਿਬ ਹੈਗੇ ਨੇ ਜੀ, ਉਹਨਾਂ ਕੋਲ ਮਹਿਕਮਾ। ਹਾਂਜੀ, ਉਹਨਾਂ ਕੋਲ ਮਹਿਕਮਾ ਜੀ। ਧੰਨਵਾਦ ਜੀ।
ਤੇ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਤਿਕਾਰ ਹੈ, ਉਹਨਾਂ ਦੇ ਨਾਂ ਤੇ ਬਹੁਤ ਵੱਡਾ ਟੂਰਨਾਮੈਂਟ ਸਰ ਮਨੋਹਰ ਸਿੰਘ ਟੋਰਾਂਟੋ ਤੋਂ ਹਰ ਸਾਲ ਆ ਕੇ 25ਵਾਂ ਲਗਾਤਾਰ ਟੂਰਨਾਮੈਂਟ ਕਰਾਇਆ। ਉਹਨਾਂ ਦਾ ਧੰਨਵਾਦ ਆ। ਨਗਰ ਨੂੰ, ਨਗਰ ਦਾ ਨਾਂ ਤੇ ਖੇਡਾਂ ਦਾ ਨਾਂ ਰੋਸ਼ਨ ਕਰ ਰਹੇ ਨੇ, ਪਲੇਅਰਾਂ ਦਾ ਨਾਂ ਰੋਸ਼ਨ ਕਰ ਰਹੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਮੈਸੇਜ ਹੈਗਾ ਤੁਹਾਡਾ ਪਲੇਅਰ ਨੂੰ, ਦਰਸ਼ਕਾਂ ਵਾਸਤੇ?
ਹਾਂਜੀ।
ਕੀ ਮੈਸੇਜ ਹੈ ਖਿਡਾਰੀਆਂ ਵਾਸਤੇ?
ਸਿਰਫ ਨੌਜਵਾਨੀ ਨੂੰ ਤੰਦਰੁਸਤ ਰੱਖਣ ਵਾਸਤੇ ਇਹ ਜਿਹੜੇ ਮੈਚ ਕਰਾਉਣੇ, ਸਿਹਤ ਦਾ ਖਿਆਲ ਰੱਖਣ ਵਾਸਤੇ, ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਇਹ ਵੱਡੇ ਉਪਰਾਲੇ ਨੇ।
ਤਾਂ ਇਸ ਵਾਰ ਜਦੋਂ ਖਹਿਰਾ ਮਾਝਾ ਦੇ ਵਿੱਚ kabaddi cup ਹੁੰਦਾ ਤਾਂ ਉਡੀਕਦੇ ਆ ਲੋਕੀ, ਬਹੁਤ ਵੱਡਾ ਇਕੱਠ ਹੋ ਜਾਂਦਾ, ਇਹਦੇ ਪਿੱਛੇ ਕੀ ਕਾਰਨ ਹੈ?
ਸਿਰਫ ਜਿਹੜਾ ਸਾਡੇ ਪ੍ਰਬੰਧਕ ਵੀਰ ਆ, ਉਹ ਹਰ ਇੱਕ ਦਾ ਮਾਨ ਸਨਮਾਨ ਕਰਦੇ ਨੇ ਔਰ ਪਿਆਰ ਦਿੰਦੇ ਨੇ ਔਰ ਖੇਡਾਂ ਨੂੰ ਲੋਕ ਪਿਆਰ ਕਰਦੇ ਨੇ, ਵੱਡੇ ਵੱਡੇ ਖਿਡਾਰੀ ਆਉਂਦੇ ਨੇ। ਇਸ ਕਾਰਨ ਕਰਕੇ ਲੋਕਾਂ ਦਾ ਜਿਹੜਾ ਦਰਸ਼ਕ ਵੀਰ ਆ, ਹੁੰਮ ਹੁਮਾ ਕੇ ਪਹੁੰਚਦੇ ਨੇ।